ਲਗਾਤਾਰ ਬੱਚਿਆਂ ਦਾ ਚੋਰੀ ਹੋਣਾ ਹਸਪਤਾਲਾਂ ਦੇ ਵਿੱਚੋਂ ਜਾਂ ਘਰਾਂ ਦੇ ਵਿੱਚੋਂ ਜਾਂ ਕਿਤੇ ਪਾਰਕਾਂ ਦੇ ਵਿੱਚੋਂ ਬੱਚੇ ਘਰ ਵਾਪਸ ਨਹੀਂ ਆਏ, ਤਾਂ ਉਹਨਾਂ ਦੇ ਲਈ ਜਿਹੜਾ ਕਿ ਸਰਕਾਰ ਨੇ ਇੱਕ ਵੱਡਾ ਐਲਾਨ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦਾ DNA test ਆ ਜਿਹੜਾ ਭਿਖਾਰੀਆਂ ਦੇ ਬੱਚਿਆਂ ਦਾ ਹੋਣਾ ਚਾਹੀਦਾ ਹੈ। ਤੇ ਸਭ ਤੋਂ ਪਹਿਲਾਂ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਭਿਖਾਰੀਆਂ ਦੇ ਵੱਲੋਂ ਇਸ ਦਾ ਰੱਜ ਕੇ ਵਿਰੋਧ ਵੀ ਕੀਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਅਸੀਂ DNA test ਦੇ ਲਈ ਨਹੀਂ ਜਾਵਾਂਗੇ। ਇਸ ਦੇ ਵਿਸ਼ੇ ਤੇ ਹੀ ਅੱਜ ਅਸੀਂ ਪੂਰੀ ਗੱਲਬਾਤ ਕਰਾਂਗੇ ਸਾਡੇ ਸੀਨੀਅਰ ਪੱਤਰਕਾਰ ਜੀ ਦੇ ਨਾਲ, ਰਜਿੰਦਰ ਜੀ ਦੇ ਨਾਲ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਹੈਲੋ, ਹੈਲੋ,
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਸਰ, ਕੀ ਕਹਿਣਾ ਚਾਹੋਗੇ ਜੀ, ਭਿਖਾਰੀਆਂ ਦੇ ਜਿਹੜੇ ਕਿ ਬੱਚੇ ਜਿਹੜੇ ਉਹਨਾਂ ਦੇ ਗੋਦ ਦੇ ਵਿੱਚ ਚੁੱਕੇ ਹੁੰਦੇ ਨੇ ਤੇ ਉਹਨਾਂ ਦਾ DNA test ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਕਰਵਾਉਣ ਦਾ?
ਹਾਂਜੀ, ਦੇਖੋ, ਇਹ ਬਹੁਤ ਹੀ ਮਤਲਬ ਸ਼ਲਾਘਾਯੋਗ ਕਦਮ ਚੁੱਕਿਆ ਸਰਕਾਰ ਨੇ, ਕਿਉਂਕਿ ਪਿਛਲੇ 40-50 ਸਾਲਾਂ ਤੋਂ ਸੁਣਦੇ ਆਉਂਦੇ ਸੀਗੇ ਵੀ ਬੱਚੇ ਚੁੱਕਣ ਵਾਲਾ ਗਰੋਹ, ਬੱਚੇ ਚੁੱਕਣ ਵਾਲਾ ਗਰੋਹ ਆ ਗਿਆ, ਕਿਉਂਕਿ ਮਾਂ ਬਾਪ ਬੱਚਿਆਂ ਨੂੰ ਡਰਾਉਣ ਵਾਸਤੇ ਵੀ ਇਹ ਮਤਲਬ ਮੁਹਾਵਰਾ ਵਰਤਣ ਲੱਗ ਗਏ ਸੀ ਵੀ ਬੱਚੇ ਚੱਕਣ ਆ ਜਾਣਗੇ, ਤੁਸੀਂ ਇੱਧਰ ਨਾ ਜਾਓ, ਉਹ ਬੱਚੇ ਚੱਕਣ ਵਾਲੇ ਆ ਜਾਣਗੇ।
ਜੀ। ਹੂੰ। ਜੀ। ਹੂੰ।
ਮਤਲਬ ਉਹ ਬਾਕੀ ਬੱਚੇ ਚੱਕਣ ਵਾਲਾ ਗਰੋਹ ਹੈਗਾ ਸੀਗਾ ਤੇ ਉਹ ਜ਼ਿਆਦਾ ਮਤਲਬ ਤਰੱਕੀ
ਜੀ ਬਿਲਕੁਲ। ਹੂੰ।
ਜਿਸ ਵਿਅਕਤੀ ਨੂੰ ਤੁਸੀਂ।
ਜੀ।
ਹੋ ਗਏ। ਹਾਂਜੀ, ਉਹ ਜਿਹੜਾ ਗਰੋਹ ਸੀ ਉਹ ਮਤਲਬ ਤਰੱਕੀ ਕਰ ਰਿਹਾ ਸੀਗਾ ਬੱਚੇ ਚੱਕਣ ਵਾਲਾ।
ਜੀ ਜੀ। ਹੂੰ।
ਕੋਈ ਸਰਕਾਰਾਂ ਦਾ ਖਾਸ ਇਹਦੇ ਵਾਸਤੇ ਪਹਿਲਾਂ ਕੋਈ ਧਿਆਨ ਨਹੀਂ ਸੀ। ਇਹ ਤਾਂ ਹੁਣ ਮਤਲਬ ਮਾਨ ਸਾਹਿਬ ਦੀ ਸਰਕਾਰ ਦੇ ਧਿਆਨ ਦੇ ਵਿੱਚ ਗੱਲ ਆਈ, ਜਿਹੜੇ ਦੇ ਵਿੱਚ ਮਤਲਬ ਮੈਡਮ ਬਲਜੀਤ ਕੌਰ, ਡਾਕਟਰ ਬਲਜੀਤ ਕੌਰ ਦਾ ਜ਼ਿਆਦਾ ਵੀ ਹੱਥ ਹੈ, ਜਿਹੜਾ ਸਰਕਾਰ ਵੱਲੋਂ ਇੱਕ ਜੀਵਨ ਜੋਤ ਆਪਰੇਸ਼ਨ ਦੇ ਨਾਂ ਤੇ ਜਿਹੜਾ ਇਹ ਭਿਖਾਰੀਆਂ ਦਾ DNA ਵਾਲਾ ਸਿਸਟਮ ਚਲਾਇਆ ਹੈਗਾ, ਇਹ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਕਾਫੀ ਦੇਰ ਤੋਂ ਜਿਹੜੇ ਬੱਚੇ ਚੁੱਕੇ ਗਏ ਨੇ, ਹਸਪਤਾਲਾਂ ਮੂਹਰੋਂ ਵੀ ਬੱਚੇ ਚੁੱਕੇ ਜਾਂਦੇ ਨੇ, ਸਕੂਲਾਂ ਮੂਹਰੋਂ ਵੀ ਬੱਚੇ ਚੁੱਕੇ ਜਾਂਦੇ ਨੇ, ਧਾਰਮਿਕ ਸਥਾਨਾਂ ਦੇ ਮੂਹਰੋਂ ਵੀ ਬੱਚੇ ਚੁੱਕੇ ਜਾਂਦੇ ਨੇ।
ਹੂੰ। ਜੀ। ਹੂੰ। ਜੀ। ਹੂੰ। ਜੀ। ਹੂੰ।
ਜਦੋਂ ਮਤਲਬ ਹੋ ਸਕਦਾ ਹੁਣ ਇੱਕ ਆਸ ਦੀ ਕਿਰਨ ਜਾਗੀ ਹੈ ਵੀ ਜਿਨ੍ਹਾਂ ਦੇ ਬੱਚੇ ਗੁੰਮ ਹੋਏ ਨੇ ਉਹਨਾਂ ਦੇ ਬੱਚੇ ਹੋ ਸਕਦਾ ਉਹਨਾਂ ਦੇ ਹੱਥ ਦੁਬਾਰਾ ਲੱਗ ਜਾਣ।
ਜੀ। ਹੂੰ। ਜੀ ਬਿਲਕੁਲ। ਇੱਕ ਕੱਲ ਹੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਖਬਰ ਵਾਇਰਲ ਹੋ ਰਹੀ ਸੀ, 7 ਮਹੀਨਿਆਂ ਦੀ ਬੱਚੀ ਜਿਹੜੀ ਕਿ ਘਰ ਦੇ ਵਿੱਚੋਂ ਸੁੱਤੀ ਪਈ ਹੀ ਗਾਇਬ ਹੋ ਗਈ ਸੀ, ਜਿਸ ਨੂੰ ਲੱਭਣ ਦੇ ਲਈ ਪੁਲਿਸ ਪ੍ਰਸ਼ਾਸਨ ਤੇ ਸਾਰਾ ਇਲਾਕਾ ਇਕਜੁੱਟ ਹੋ ਗਿਆ ਸੀਗਾ, ਤੇ ਇਹ ਵੀ ਬੜੀ ਹੈਰਾਨ ਕਰ ਦੇਣ ਵਾਲੀ ਘਟਨਾ ਸੀ।
ਹਾਂਜੀ, ਇਹ ਮਤਲਬ ਹੁੰਦਾ ਹੈ ਜੀ, ਇਹ ਅੱਜ ਦਾ ਨਹੀਂ ਤੁਹਾਨੂੰ ਦੱਸੀ ਜਾਂਦਾ ਵੀ ਕਾਫੀ ਦੇਰ ਤੋਂ ਹੈ ਇਹ, ਜੇ ਕਿਉਂਕਿ ਲੋਕਾਂ ਦੇ ਧਿਆਨ ਦੇ ਵਿੱਚ ਇਹ ਆਇਆ ਨਾ ਵੀ ਜਿਹੜੀ ਲੇਡੀਜ਼ ਦੇ ਕੋਲੇ ਬੱਚਾ ਚੱਕਿਆ ਹੁੰਦਾ ਹੈ, ਉਹ ਲੋਕ 10-10 ਸਾਲ ਤੋਂ 20-20 ਸਾਲ ਤੋਂ ਉਹ ਲੇਡੀਜ਼ ਦੇਖ ਰਹੇ ਨੇ, ਉਹਦੀ ਗੋਦੀ 'ਚ ਬੱਚਾ ਉਵੇਂ ਜੁਕਰੀ ਚੱਕਿਆ ਹੁੰਦਾ ਵੀ ਉਹਦਾ ਉਹ ਬੱਚਾ ਵੱਡਾ ਹੋਇਆ ਹੀ ਨਹੀਂ।
ਹੂੰ। ਜੀ। ਜੀ।
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੇ ਇਹਨਾਂ ਦੇ ਸਰਗਣੇ ਨੇ, ਜਿਹੜੇ ਇਹ ਗਰੋਹ ਨੂੰ ਚਲਾਉਂਦੇ ਨੇ, ਉਹ ਬੱਚੇ ਇਹਨਾਂ ਤੋਂ ਚੁਕਵਾ ਕੇ, ਕਈ ਵਾਰੀ ਤਾਂ ਮਤਲਬ ਇਸ ਤਰ੍ਹਾਂ ਦੀਆਂ ਕਹਾਣੀਆਂ ਵੀ ਸੁਣੀਆਂ ਜਾਂਦੀਆਂ ਵੀ ਬੱਚਿਆਂ ਨੂੰ ਅਪਾਹਜ ਕਰ ਦਿੰਦੇ ਨੇ ਤਾਂ ਕਿ ਮਤਲਬ ਉਹਨਾਂ ਨੂੰ ਪੈਸਾ ਜਿਹੜਾ ਉਹ ਕਾਫੀ ਮੋਟਾ ਮਿਲ ਸਕੇ।
ਜੀ ਬਿਲਕੁਲ। ਹੂੰ। ਹੂੰ। ਹੂੰ
ਲੋਕ ਦਾਨ ਦੇ ਨਾਂ ਦੇ ਉੱਤੇ ਇਸ ਤਰ੍ਹਾਂ ਅਸੀਂ ਦਾਨ ਕਰ ਦਿੰਦੇ ਹਾਂ ਲੋਕ।
ਹੂੰ
ਪਹਿਲਾਂ ਤਾਂ ਇਹ ਸਮਾਂ ਸੀਗਾ ਵੀ ਕੋਈ ਜਿਹਦੇ ਕੋਲੇ ਕੋਈ ਹੱਥ ਪੱਲੇ ਨਹੀਂ ਹੁੰਦਾ ਸੀ, ਉਹ ਮੰਗ ਕੇ ਪੇਟ ਭਰ ਲੈਂਦਾ ਹੁੰਦਾ ਸੀਗਾ, ਚਲੋ ਚੱਲ ਜਾਂਦਾ ਸੀਗਾ।
ਜੀ
ਗੱਲ ਕਰ ਹੁਣ ਸਮੇਂ ਦੇ ਹਿਸਾਬ ਨਾਲ ਇਹਨੂੰ ਇੱਕ ਬਿਜ਼ਨਸ ਬਣਾ ਲਿਆ, ਇਹਦੇ ਵਿੱਚ ਮਾਫੀਆ ਗਰੁੱਪ ਫਿੱਟ ਹੋ ਗਿਆ। ਇਸ ਕਰਕੇ ਫਿਰ ਉਹ ਬੱਚੇ ਲੋਕਾਂ ਦੇ ਚੋਰੀ ਹੋਣ ਲੱਗੇ। ਬੱਚਿਆਂ ਦੇ ਨਾਲ ਮਤਲਬ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਕੇ ਉਹਨਾਂ, ਕਿਉਂਕਿ ਹੱਥੀਂ ਕੰਮ ਕਰਨ ਨਾਲ ਥੋੜੀ ਕਮਾਈ ਹੁੰਦੀ ਹੈ।
ਜੀ
ਇਸ ਲੋਟ ਕਈ ਬੱਚੇ ਉਹਨਾਂ ਨੇ ਪਾਲੇ ਹੁੰਦੇ ਨੇ, ਉਹਨਾਂ ਦੇ ਨਾਲ ਕਮਾਈ ਵੱਧ ਹੁੰਦੀ ਹੈ। ਸਿਰਫ ਲੋਕ ਮਤਲਬ ਪੈਸੇ ਦਾ ਕਾਰਨ ਇਹ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਅੰਜਾਮ ਦੇ ਰਹੇ ਨੇ ਤੇ ਲੋਕ ਇਹਨਾਂ ਤੋਂ ਬਹੁਤ ਹੀ ਜ਼ਿਆਦਾ ਔਖੇ ਨੇ। ਮਤਲਬ ਜਿਹੜਾ ਭਿਖਾਰੀ ਸ਼੍ਰੇਣੀ ਹੈ, ਇਹਦੇ ਤੋਂ ਲੋਕ ਬਹੁਤ ਜ਼ਿਆਦਾ ਔਖੇ ਨੇ।
ਜੀ
ਸਰਕਾਰ ਦੀ ਸ਼ਲਾਘਾ ਕਰਨੀ ਬਣਦੀ ਹੈ। ਸ਼ੁਰੂਆਤ ਇਹਨਾਂ ਨੇ ਮੋਹਾਲੀ ਤੋਂ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕੀਤੀ ਹੈ।
ਜੀ
ਮਤਲਬ ਸਾਰੇ ਲੋਕ ਇਹਨਾਂ ਦੀ ਜੈ ਜੈਕਾਰ ਕਰ ਰਹੇ ਨੇ ਤੇ ਜੇ ਇਹਨਾਂ ਨੂੰ ਅੰਜਾਮ ਤੱਕ ਪਹੁੰਚਾਇਆ ਗਿਆ, ਇਹ ਜਿਹੜੀ ਇਹ ਲਹਿਰ ਚਲਾਈ ਹੈ ਇਹਨੂੰ ਅਖੀਰ ਤੱਕ ਲੈ ਗਏ ਤਾਂ ਮਤਲਬ ਉਹ ਦਿਨ ਦੂਰ ਨਹੀਂ ਜਦੋਂ ਮਾਨ ਸਾਹਿਬ ਦਾ ਸਟਾਰ ਹੈ ਜਿਹੜਾ ਉਹ ਫਿਰ ਚਮਕਣ ਲੱਗੇਗਾ।
ਹੂੰ ਜੀ ਬਿਲਕੁਲ। ਪਰ ਉੱਥੇ ਹੀ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜੇਕਰ ਇਹਨਾਂ ਕੋਲੋਂ ਬੱਚਿਆਂ ਦਾ DNA test ਨਹੀਂ ਮਿਲਦਾ ਤਾਂ ਸਰਕਾਰ ਉਸ ਦਾ, ਜਿੰਨਾ ਚਿਰ ਉਸ ਦੇ ਅਸਲੀ ਮਾਂ-ਬਾਪ ਨਹੀਂ ਮਿਲਦੇ, ਉਹਨਾਂ ਦੀ ਪੜ੍ਹਾਈ ਦੀ ਤੇ ਉਹਨਾਂ ਦੀ ਦੇਖ ਰੇਖ ਦਾ ਜਿਹੜਾ ਖਰਚਾ ਹੈ ਉਹ ਸਰਕਾਰ ਚੱਕੇਗੀ। ਤੇ ਬਹੁਤ ਹੀ ਸ਼ਲਾਘਾਯੋਗ ਜਿਹੜਾ ਇਹ ਕਦਮ ਹੈ ਮਾਨ ਸਰਕਾਰ ਦਾ। ਤੇ ਜੇਕਰ ਅਸੀਂ ਗੱਲ ਕਰੀਏ, ਕਈ ਪਿੰਡਾਂ ਦੇ ਵਿੱਚ ਨਾਲ ਨਾਲ ਹੀ ਮਤੇ ਪਾਏ ਜਾ ਰਹੇ ਨੇ ਕਿ ਜੇਕਰ ਪਹਿਲਾਂ ਪ੍ਰਵਾਸੀਆਂ ਨੂੰ ਜਿਹੜਾ ਸੀ ਕਿ ਪਿੰਡ ਛੱਡ ਕੇ ਚਲੇ ਜਾਣ, ਜਿੱਥੋਂ ਦੇ ਵੀ ਹੈ ਉਹ ਵਾਪਸ ਉੱਥੇ, ਬਿਹਾਰ ਹੈ, ਯੂਪੀ ਹੈ, ਜਿੱਥੋਂ ਦੇ ਵੀ ਹੈ ਉਹ ਵਾਪਸ ਆਪਣੇ ਜਿਹੜੇ ਦੇਸ਼ ਹੈ ਉਹ ਚਲੇ ਜਾਣ। ਪਰ ਇੱਕ ਕੱਲ ਫਰੀਦਕੋਟ ਬਠਿੰਡਾ ਦੇ ਵਿੱਚ, ਮਾਫ ਕਰਨਾ, ਫਰਮਾਨ ਜਾਰੀ ਕੀਤਾ ਗਿਆ ਸੀਗਾ ਕਿ ਜੇਕਰ ਇੱਕ ਪਿੰਡ ਦੇ ਲੜਕਾ ਲੜਕੀ ਵਿਆਹ ਕਰਵਾਉਂਦੇ ਨੇ ਤੇ ਉਸਦੇ ਮਾਪੇ ਜੇਕਰ ਸਹਿਮਤੀ ਜਤਾਉਂਦੇ ਨੇ ਤਾਂ ਉਹਨਾਂ ਨੂੰ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ। ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ?
ਦੇਖੋ ਜੀ, ਇਹ ਫਰਮਾਨ ਹੈ ਜਿਹੜਾ ਮਤਲਬ ਬਹੁਤ ਹੀ ਨਾਦਰਸ਼ਾਹੀ ਫਰਮਾਨ ਹੈ।
ਜੀ।
ਠੀਕ ਹੈ ਵੀ ਸਮਾਜ ਇਸ ਚੀਜ਼ ਨੂੰ ਇਜਾਜ਼ਤ ਅਲਾਉ ਨਹੀਂ ਕਰਦਾ ਹੈਗਾ।
ਹੂੰ
ਗੱਲ ਕਰ ਵੀ ਕੀਤਾ, ਜਦੋਂ ਬੱਚੇ ਬਾਲਗ ਹੋ ਗਏ, 18 ਸਾਲ ਤੋਂ ਉੱਪਰ ਟੱਪ ਗਏ, ਤਾਂ ਉਹ ਆਪਣੀ ਮਰਜ਼ੀ ਦੇ ਨਾਲ ਜਿਸ ਨੂੰ ਉਹ ਚਾਹਣ ਉਹਦੇ ਨਾਲ ਮੈਰਿਜ ਕਰਵਾ ਸਕਦੀ ਹੈ, ਲੜਕੀ ਵੀ ਕਰਵਾ ਸਕਦੀ ਹੈ, ਲੜਕਾ ਵੀ ਕਰਵਾ ਸਕਦਾ ਹੈ, ਬਸ਼ਰਤ ਸਹਿਮਤੀ ਹੋਵੇ।
ਜੀ ਹੂੰ ਹੂੰ ਹੂੰ
ਚਾਹੇ ਪਰਿਵਾਰਾਂ ਦੀ ਸਹਿਮਤੀ ਹੈ ਚਾਹੇ ਨਹੀਂ ਹੈ, ਕਿਉਂਕਿ ਕਾਨੂੰਨ ਉਹਨਾਂ ਦੇ ਪੱਖ ਦੇ ਵਿੱਚ ਖੜਦਾ ਹੈ। ਜੋ ਮਾਨਯੋਗ ਹਾਈ ਕੋਰਟਾਂ ਦੇ ਵਿੱਚ ਜਾ ਕੇ ਲਵ ਮੈਰਿਜ ਕਰਵਾ ਲੈਂਦੇ ਨੇ, ਕੋਰਟ ਮੈਰਿਜ ਹੋ ਜਾਂਦੀ ਹੈ, ਉਦੋਂ ਬਾਅਦ ਫਿਰ ਕੋਰਟਾਂ ਵੱਲੋਂ SSP ਸਾਹਿਬ ਨੂੰ ਫੋਨ ਕੀਤਾ ਜਾਂਦਾ ਵੀ ਇੱਕ ਮਤਲਬ ਇਹ ਜੋੜਾ ਆ ਰਿਹਾ ਹੈ, ਇਹਦੀ ਜਿਹੜੀ ਪ੍ਰੋਟੈਕਸ਼ਨ ਹੈ ਉਹ ਤੁਸੀਂ ਕਰਨੀ ਹੈਗੀ।
ਜੀ ਹੂੰ।
ਮਤਲਬ ਸਾਰੀ ਦੁਨੀਆ ਦੇ ਉੱਤੇ ਇਹ ਚੀਜ਼ਾਂ ਚੱਲ ਗਈਆਂ। ਜਿਹੜਾ ਇਹਨਾਂ ਦਾ ਮਤਲਬ ਇਹ ਫਰਮਾਨ ਹੈ, ਠੀਕ ਹੈ ਵੀ ਹੁਣ ਉਹਦਾ ਮਾਂ ਪਿਓ ਦਾ ਕੀ ਕਸੂਰ ਹੈ? ਮਾਂ ਪਿਓ ਨੂੰ ਵੀ ਪਿੰਡ ਦੇ ਵਿੱਚੋਂ ਕੱਢਾਂਗੇ ਜੀ, ਉਹਨਾਂ ਦੇ ਬਾਕੀ ਫੈਮਿਲੀ ਭੈਣ ਭਰਾ ਨੇ ਉਹਨਾਂ ਨੂੰ ਵੀ ਪਿੰਡਾਂ ਦੇ ਵਿੱਚੋਂ ਕੱਢਾਂਗੇ।
ਨਹੀਂ, ਮਾਫ ਕਰਨਾ ਰਜਿੰਦਰ ਜੀ, ਉਹ ਇਸ ਕਰਕੇ ਨਹੀਂ ਕਹਿ ਰਹੇ ਕਿ ਜੇਕਰ ਬੱਚਿਆਂ ਨੇ ਲਵ ਮੈਰਿਜ ਕਰਵਾਈ, ਇਸ ਕਰਕੇ ਕਹਿ ਰਹੇ ਆ ਜੇਕਰ ਮਾਪਿਆਂ ਨੇ ਬੱਚਿਆਂ ਦੀ ਲਵ ਮੈਰਿਜ ਦੇ ਵਿੱਚ ਸਹਿਮਤੀ ਜਤਾਈ ਤਾਂ ਪਰਿਵਾਰ ਨੂੰ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਉਹਨਾਂ ਨੂੰ ਹੁਕਮ ਜਾਰੀ ਕੀਤੇ ਜਾਣਗੇ।
ਮਤਲਬ ਇਸ ਦੇ ਹਾਂਜੀ, ਸਹਿਮਤੀ ਪਿੰਡ ਦੇ ਵਿੱਚ, ਕਿਉਂਕਿ ਜੀ ਪਿੰਡ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਲੋਕ ਰਹਿੰਦੇ ਹਾਂ, ਅਸੀਂ ਇੱਕ ਦੂਜੇ ਨੂੰ ਚਾਚਾ ਤਾਇਆ ਭੈਣ ਭਾਈ ਇਹ ਮਤਲਬ ਸਮਝਦੇ ਹੁੰਦੇ ਆ ਸਾਰੇ, ਚਾਹੇ ਉਹ ਕਿਸੇ ਉਹਦੇ ਨਾਲ ਬਲੱਡ ਰਿਲੇਸ਼ਨ ਹੋਵੇ ਚਾਹੇ ਨਾ ਹੋਵੇ।
ਜੀ ਬਿਲਕੁਲ। ਹੂੰ। ਹੂੰ।
ਗੱਲ ਕਰ ਵੀ ਇਸ ਚੀਜ਼ ਦੇ ਉੱਤੇ ਚੋਟ ਤਾਂ ਪਹੁੰਚਦੀ ਹੈ। ਗੱਲ ਕਰ ਫਿਰ ਜਿਹੜਾ ਹੁਣ ਕਾਨੂੰਨ ਸੰਵਿਧਾਨ, ਸਾਡਾ ਦੇਸ਼ ਹੈ ਜਿਹੜਾ ਸੰਵਿਧਾਨ ਦੇ ਮੁਤਾਬਕ ਚੱਲਦਾ, ਕਾਨੂੰਨ ਤੋਂ ਉੱਪਰ ਕੋਈ ਚੀਜ਼ ਨਹੀਂ।
ਹੂੰ।
ਕਈ ਚੀਜ਼ਾਂ ਦੇ ਨਾਲ ਸਾਡੀਆਂ ਸਮਾਜਿਕ ਗੱਲਾਂ ਦੇ ਨਾਲ ਕਾਨੂੰਨ ਮੇਲ ਨਹੀਂ ਖਾਂਦਾ।
ਜੀ।
ਇਸ ਕਰਕੇ ਮਤਲਬ ਇਹਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਹੁੰਦੀਆਂ ਨੇ, ਇਹੋ ਜਿਹੇ ਫਰਮਾਨ ਜਾਰੀ ਕਰਨੇ ਪੈਂਦੇ ਨੇ।
ਜੀ ਬਿਲਕੁਲ।
ਗੱਲ ਕਰੇ ਵੀ ਪੰਚਾਇਤ ਨੇ ਸੋਚ ਸਮਝ ਕੇ ਕੀਤਾ ਹੋਊਗਾ, ਥੋੜਾ ਜਿਹਾ ਇਹਦੇ ਵਿੱਚ ਅਮੈਂਡਮੈਂਟ ਚਾਹੀਦੀ ਹੈ, ਕਿਉਂਕਿ ਮਤਲਬ ਕਈ ਵਾਰੀ ਕਾਨੂੰਨੀ ਦਿੱਕਤਾਂ ਇਹਦੇ ਵਿੱਚ ਆ ਜਾਂਦੀਆਂ ਨੇ, ਇਸ ਕਰਕੇ ਥੋੜਾ ਜਿਹਾ ਇਹਦੇ ਉੱਤੇ ਸਮਾਂ ਲੱਗੂਗਾ। ਸਰਕਾਰ ਨੂੰ ਵੀ ਇਹਦੇ ਤੇ ਗੌਰ ਕਰਨੀ ਚਾਹੀਦੀ ਹੈ, ਪੰਚਾਇਤ ਨੂੰ ਵੀ ਗੱਲ ਸੋਚਣੀ ਚਾਹੀਦੀ ਹੈ। ਠੀਕ ਹੈ ਵੀ ਬੱਚੇ ਉਰਾਂ ਪਰਾਂ ਰਹਿਣ ਲੱਗ ਜਾਣਗੇ, ਜੇ ਫਿਰ ਉਹ ਮਤਲਬ ਜ਼ਿਆਦਾ ਇੰਟਰਫੀਅਰ ਪੰਚਾਇਤਾਂ ਜਾਂ ਸਰਕਾਰਾਂ ਕਰਨਗੀਆਂ ਤਾਂ ਫਿਰ ਉਹ ਸੁਸਾਈਡ ਵਾਲਾ ਪਾਸਾ ਜਿਹੜਾ ਉਹ ਚੱਲ ਪੈਂਦਾ, ਕਿਉਂਕਿ ਜ਼ਿੰਦਗੀ ਜਿਹੜੀ ਮਨੁੱਖੀ ਜ਼ਿੰਦਗੀ ਹੈ ਬਹੁਤ ਬੇਸ਼ਕੀਮਤੀ ਹੈ, ਦੁਬਾਰਾ ਇਹ ਮਿਲਦੀ ਨਹੀਂ। ਮਤਲਬ ਇਹ ਨੂੰ ਗੱਲ ਨੂੰ ਸਿੱਧਾ ਫਰਮਾਨ ਜਾਰੀ ਕਰਨਾ।
ਜੀ ਬਿਲਕੁਲ, ਤੁਹਾਡੀ ਗੱਲ ਵਿੱਚ ਹੈ। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜੇਕਰ ਇੱਕ ਪਿੰਡ ਦਾ ਲੜਕਾ ਤੇ ਲੜਕੀ ਵਿਆਹ ਕਰਵਾਉਂਦੇ ਨੇ ਤੇ ਉਹ ਗਲਤ ਨਹੀਂ ਹੈ, ਕਿਉਂਕਿ ਉਹਨਾਂ ਦਾ ਆਪਣਾ ਅਧਿਕਾਰ ਹੈ ਤੇ ਕਾਨੂੰਨ ਸਾਡਾ ਜਿਹੜਾ ਉਹਨਾਂ ਨੂੰ ਪ੍ਰਵਾਨਗੀ ਦਿੰਦਾ ਹੈ। ਪਰ ਜਿੱਥੇ ਹੀ ਤੁਸੀਂ ਨਾਲ ਇਹ ਵੀ ਕਿਹਾ ਕਿ ਇੱਕ ਪਿੰਡ ਦੇ ਵਿੱਚ ਜਿਹੜੇ ਸਾਡੀ ਭਾਈਚਾਰਕ ਸਾਂਝ ਹੁੰਦੀ ਹੈ, ਕੋਈ ਕਿਸੇ ਨੂੰ ਚਾਚਾ ਤਾਇਆ ਜਾਂ ਵੱਡਾ ਭੈਣ ਭਰਾ ਮੰਨਦੇ ਨੇ, ਪਰ ਜਦੋਂ ਅਸੀਂ ਇਸ ਰਿਸ਼ਤਿਆਂ ਦੇ ਬੰਧਨ ਦੇ ਵਿੱਚ ਬੰਨ੍ਹਦੇ ਹਾਂ, ਜੇਕਰ ਇੱਕ ਪਿੰਡ ਦੇ ਵਿੱਚ ਹੀ ਰਹਿ ਕੇ ਬੱਚੇ ਇਹੋ ਜਿਹੀ ਗਲਤੀ ਕਰਦੇ ਨੇ ਤਾਂ ਉਹਨਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਣਾ ਜਾਂ ਫਿਰ ਉਹਨਾਂ ਨੂੰ ਪਿੰਡ ਦੇ ਵਿੱਚ ਵੜਨ ਨਾ ਦੇਣਾ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜਾ ਪੰਚਾਇਤ ਨੇ ਮਤਾ ਪਾਇਆ ਬਿਲਕੁਲ ਸਹੀ ਪਾਇਆ, ਕਿਉਂਕਿ ਮਾਪੇ ਸਾਡੇ ਇੱਕ ਦੂਜੇ ਨਾਲ ਜਿਹੜੇ ਕਿ ਸਾਡਾ ਉਹੀ ਫਿਰਨੀ ਹੁੰਦੀ ਹੈ ਤੇ ਉਹੀ ਗਲੀਆਂ ਹੁੰਦੀਆਂ ਨੇ, ਅਕਸਰ ਸਾਡੇ ਟਕਰਾਵ ਜਿਹੜੇ ਪਰਿਵਾਰਾਂ ਦੇ ਆਪਸ ਦੇ ਵਿੱਚ ਹੋ ਜਾਂਦੇ ਨੇ, ਪਰ ਉੱਥੇ ਜਦੋਂ ਅਸੀਂ ਕਿਸੇ ਨਾਲ ਨਿਗਾਹ ਨਹੀਂ ਮਿਲਾ ਸਕਦੇ ਤਾਂ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਅਸੀਂ ਆਪਣੇ ਬੱਚੇ ਨੂੰ ਕਿਸੇ ਦੂਸਰੇ ਦੇ ਵਿਹੜੇ ਦੇ ਵਿੱਚ ਫਿਰਦੇ ਦੇਖਣਾ।
ਹਾਂਜੀ, ਇਹ ਦੇਖੋ ਜੀ, ਇਹ ਗੱਲ ਇਹ ਹੈ ਨਾ ਵੀ ਸ਼ਹਿਰਾਂ ਦੇ ਵਿੱਚ ਤਾਂ ਇਹ ਪਹਿਲਾਂ ਤੋਂ ਹੀ ਚੱਲਦਾ ਇਹ ਲੋਕਲ ਮੈਰਿਜ ਮਤਲਬ ਆਮ ਹੀ ਚੱਲੀ ਜਾਂਦੇ ਨੇ, ਰੋਜ਼ਾਨਾ ਹੁੰਦੇ ਨੇ, ਉਹ ਚਾਹੇ ਉਹ ਮਤਲਬ ਦੇਖ ਕੇ ਹੋਏ ਨੇ, ਚਾਹੇ ਅਰੇਂਜ ਮੈਰਿਜਾਂ ਨੇ, ਚਾਹੇ ਲਵ ਮੈਰਿਜਾਂ ਨੇ।
ਜੀ। ਹੂੰ।
ਸ਼ਹਿਰਾਂ ਦੇ ਵਿੱਚ ਤਾਂ ਮਤਲਬ ਪਹਿਲਾਂ ਤੋਂ ਕਾਫੀ ਦੇਰ ਤੋਂ ਹੁੰਦੇ ਆ, ਸੁਣਦੇ ਆਉਂਦੇ ਆ।
ਹੂੰ।
ਤੇ ਗੱਲ ਕਰ ਪਿੰਡਾਂ ਦੇ ਹੁਣ ਥੋੜਾ ਜਿਹਾ ਕੀ ਹੈ, ਪਿੰਡਾਂ ਦੇ ਵਿੱਚ ਜਿਹੜਾ ਇਹ ਹੋ ਗਿਆ, ਇਹ ਥੋੜਾ ਜਿਹਾ ਕਿਉਂਕਿ ਪਿੰਡ ਦਾ ਦਾਇਰਾ ਹੈ ਜਿਹੜਾ ਉਹ ਛੋਟਾ ਹੁੰਦਾ ਜੀ, 1 ਕਿਲੋਮੀਟਰ ਜਾਂ 2 ਕਿਲੋਮੀਟਰ ਦੇ ਵਿੱਚ ਹੀ 300-400 ਘਰ ਹੁੰਦਾ ਪਿੰਡ ਦਾ, ਉਹ ਬਸਿਆ ਹੁੰਦਾ, ਸਾਰੇ ਇੱਕ ਦੂਜੇ ਨੂੰ ਜਾਣਦੇ ਹੁੰਦੇ ਨੇ।
ਜੀ। ਹੂੰ ਹੂੰ
ਥੋੜਾ ਜਿਹਾ ਸੰਗ ਸ਼ਰਮ ਜਿਹੀ ਵਾਲਾ ਮਸਲਾ ਹੁੰਦਾ, ਕਿਉਂਕਿ ਰਿਸ਼ਤੇਦਾਰੀਆਂ ਚਾਚੇ ਤਾਏ ਵਾਲੀਆਂ ਹੁੰਦੀਆਂ ਨੇ, ਭੈਣ ਭਰਾਵਾਂ ਵਾਲੀਆਂ ਹੁੰਦੀਆਂ ਨੇ। ਜਦੋਂ ਮੈਰਿਜ, ਆਫਟਰ ਮੈਰਿਜ ਫਿਰ ਰਿਸ਼ਤੇਦਾਰੀਆਂ ਬਦਲ ਜਾਂਦੀਆਂ ਨੇ।
ਜੀ।
ਮਤਲਬ ਇਹ ਕਾਫੀ ਆਉਂਦੀ ਤਾਂ ਹੈਗੀ ਹੈ ਦਿੱਕਤ। ਗੱਲ ਕਰ ਫਿਰ ਹੁਣ ਜਦੋਂ ਕਿਉਂਕਿ ਮਾਨਯੋਗ ਕੋਰਟਾਂ ਦਾ ਫੈਸਲਾ ਵੀ ਹੈ ਕੱਲ ਪਰਸੋਂ ਦਾ ਪਿਛਲੇ ਦਿਨੀ ਕੀਤਾ ਵੀ 18 ਸਾਲ ਦੀ ਲੜਕੀ ਆਪਦੀ ਮਰਜ਼ੀ ਦੇ ਨਾਲ ਮਤਲਬ ਮੈਰਿਜ ਕਰਵਾ ਸਕਦੀ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ, ਪੇਰੈਂਟਸ ਉਹਦੇ ਵਿੱਚ ਇੰਟਰਫੀਅਰ ਨਹੀਂ ਕਰ ਸਕਦਾ।
ਹੂੰ ਹੂੰ
ਮਤਲਬ ਨਾਲ ਲੜਕੀਆਂ ਨੂੰ ਇਹ ਵੀ ਅਧਿਕਾਰ ਦਿੱਤਾ ਵੀ ਜਿਸ ਤਰ੍ਹਾਂ ਇੱਕ ਸਹੁਰੇ ਪਰਿਵਾਰ ਤੋਂ ਖਰਚਾ ਬਣਵਾ ਸਕਦੀਆਂ ਨੇ, ਆਪ ਜਿੰਨਾ ਚਿਰ ਉਹਨਾਂ ਦੀ ਮੈਰਿਜ ਨਹੀਂ ਹੁੰਦੀ, ਮਤਲਬ ਉਨੀ ਦੇਰ ਤੱਕ ਉਹ ਆਪਦੇ ਪੇਰੈਂਟਸ ਤੋਂ ਉਹ ਖਰਚਾ ਲੈ ਸਕਦੀਆਂ, ਚਾਹੇ ਉਹ ਉਰਾਂ ਰਹਿਣ, ਚਾਹੇ ਪਰਾਂ ਰਹਿਣ, ਚਾਹੇ ਪਰਿਵਾਰ ਦੇ ਨਾਲ ਰਹਿਣ।
ਹੂੰ
ਮਤਲਬ ਥੋੜਾ ਜਿਹਾ ਜਦੋਂ ਫਿਰ ਕੋਰਟਾਂ ਦੇ ਵਿੱਚ ਇਸ ਤਰ੍ਹਾਂ ਦੇ ਫੈਸਲੇ ਆਉਣ ਲੱਗ ਜਾਂਦੇ ਨੇ, ਫਿਰ ਸਮਾਜ ਦੇ ਵਿੱਚ ਥੋੜੀ ਜਿਹੀ ਜਿਹੜੀ ਹਲਚਲ ਹੈ ਉਹ ਹੋ ਜਾਂਦੀ ਹੈ, ਕਿਉਂਕਿ ਕੁਝ ਅਨਸਰ ਹੁੰਦੇ ਨੇ ਇਸ ਤਰ੍ਹਾਂ ਦੇ ਸਮਾਜ ਦੇ ਵਿੱਚ, ਉਹ ਜ਼ਰੂਰ ਇਸ ਦੇ ਨਾਲ ਥੋੜਾ ਜਿਹਾ ਸਿਰ ਚੁੱਕਣ ਲੱਗ ਜਾਂਦੇ ਨੇ ਤੇ ਹੋਰ ਜਿਹੜੇ ਨਵੇਂ ਹੁੰਦੇ ਨੇ ਉਹਨਾਂ ਦੇ ਤਿਆਰ ਹੋਣ ਨੂੰ ਇੱਕ ਰਸਤਾ ਬਣ ਜਾਂਦਾ ਹੈ।
ਜੀ। ਹੂੰ ਜੀ ਬਿਲਕੁਲ। ਤੁਹਾਡੀ ਗੱਲ ਨਾ ਇੱਕ ਪਾਸੇ ਤੁਸੀਂ ਆਪਣੀ ਗੱਲ ਦਾ ਜਿਹੜਾ ਪੱਖ ਰੱਖਿਆ ਇਸ ਚੀਜ਼ ਨੂੰ ਲੈ ਕੇ ਵੀ 18 ਸਾਲ ਦੇ ਨੂੰ ਜਿਹੜੇ ਕਿ ਸਰਕਾਰ ਸਾਡੀ ਕੀ ਕੋਰਟ ਨੇ ਜਿਹੜੇ ਕਿ ਉਹਨਾਂ ਨੂੰ ਇੱਕ ਉਹਨਾਂ ਦੇ ਅਧਿਕਾਰ ਦੇ ਵਿੱਚ ਫੈਸਲਾ ਕੀਤਾ ਹੈ ਕਿ ਉਹ ਆਪਣੀ ਮਰਜ਼ੀ ਨਾਲ ਵਿਆਹ ਵੀ ਕਰਵਾ ਸਕਦੇ ਨੇ ਤੇ ਪਰਿਵਾਰ ਤੋਂ ਵੱਖਰਾ ਰਹਿ ਕੇ ਪਰਿਵਾਰ ਤੋਂ ਆਪਣਾ ਖਰਚਾ ਵੀ ਲੈ ਸਕਦੇ ਨੇ। ਪਰ ਜੇਕਰ ਅਸੀਂ ਗੱਲ ਕਰੀਏ ਬੱਚਿਆਂ ਦੀ ਤਾਂ 17 ਤੋਂ 18 ਸਾਲ ਦੀ ਏਜ ਦੇ ਵਿੱਚ ਬੱਚਾ ਜਿਹੜਾ ਕਿ ਪਲੱਸ 2 ਕਲੀਅਰ ਕਰਦਾ ਤੇ ਉਦੋਂ ਉਹ ਸਕੂਲ ਦੇ এনवायरमेंਟ ਦੇ ਵਿੱਚ ਹੀ ਹੁੰਦਾ, ਨਾ ਕਿ ਉਹ ਬਾਹਰਲੀ ਦੁਨੀਆ ਦੇ ਵਿੱਚ ਹੁੰਦਾ। ਉਸ ਤੋਂ ਬਾਅਦ ਜਦੋਂ 19 ਸਾਲ ਦੇ ਤੁਸੀਂ ਹੁੰਨੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਐਡਮਿਸ਼ਨ ਕਿਤੇ ਗ੍ਰੈਜੂਏਸ਼ਨ ਦੇ ਵਿੱਚ ਹੁੰਦੀ ਹੈ। ਜੇਕਰ ਵੇਖਿਆ ਜਾਵੇ ਮਾਪਿਆਂ ਦੇ ਪੱਖ ਤੋਂ ਤਾਂ ਬੱਚਾ ਉਦੋਂ ਵੀ ਇੰਨਾ ਸਮਝਦਾਰ ਨਹੀਂ ਹੁੰਦਾ, ਬਿਲਕੁਲ ਛੋਟਾ ਹੁੰਦਾ ਤੇ ਨਿਆਣ ਮੱਤ ਦਾ ਹੀ ਹੁੰਦਾ। ਉਹਨੂੰ ਕੋਈ ਚੰਗੇ ਭਲੇ ਵੀ ਸਾਡੇ ਨਾਲ ਕੀ ਹੋ ਰਿਹਾ, ਚੰਗਾ ਹੋ ਰਿਹਾ, ਮਾੜਾ ਹੋ ਰਿਹਾ, ਇੰਨਾ ਵੀ ਉਹਨੂੰ ਕੋਈ ਸਮਝ ਦਾ ਜਿਹੜਾ ਦਾਇਰਾ ਉਹਦਾ ਸੋਚ ਦਾ ਵੱਡਾ ਨਹੀਂ ਹੁੰਦਾ।
ਹਾਂਜੀ, ਫਿਰ ਇਹਦੇ ਚ ਕੀ ਹੈ ਨਾ ਜੀ, ਨਾਲ ਮਤਲਬ ਜਿਹੜਾ ਸੰਵਿਧਾਨਕ ਕਾਨੂੰਨ ਨੇ ਤੇ ਇੱਕ ਪੰਚਾਇਤਾਂ ਜਾਂ ਖਾਪ ਪੰਚਾਇਤਾਂ ਜਾਂ ਪਿੰਡ ਦੀਆਂ ਪੰਚਾਇਤਾਂ, ਇਹਨਾਂ ਦੇ ਵਿੱਚ ਇੱਕ ਟਕਰਾਅ ਵਾਲੀ ਸਥਿਤੀ ਉਤਪੰਨ ਹੋਣ ਦਾ ਡਰ ਹੈ, ਕਿਉਂਕਿ ਸਮਾਜ ਦੇ ਵਿੱਚ ਪੰਚਾਇਤਾਂ ਹੋਰ ਹਿਸਾਬ ਨਾਲ ਵਿਚਰਦੀਆਂ ਨੇ, ਜਿਹੜੀਆਂ ਮਾਨਯੋਗ ਕੋਰਟਾਂ ਨੇ ਉਹ ਜਾਂ ਸਾਡਾ ਲਾਅ ਹੈ ਉਹ ਕੁਝ ਹੋਰ ਕਹਿੰਦਾ।
ਹੂੰ ਹੂੰ ਜੀ। ਜੀ।
ਇਸ ਕਰਕੇ ਮਤਲਬ ਇਸ ਗੱਲ ਨੂੰ ਥੋੜਾ ਜਿਹਾ ਨਾ ਮਤਲਬ ਜ਼ਿਆਦਾ ਸੋਚ ਵਿਚਾਰ ਕਰਕੇ ਸਰਕਾਰ ਨੂੰ ਇਸ ਤਰ੍ਹਾਂ ਦੇ ਕਾਨੂੰਨ ਬਣਾਉਣੇ ਚਾਹੀਦੇ ਨੇ। ਕੁਝ ਏਰੀਆ ਮਤਲਬ ਹੋਵੇ ਵੀ ਜਿਹੜਾ ਉਹ ਪਿੰਡ ਹੈ ਵੀ 300 ਘਰ ਹੈ ਜਾਂ ਜਿੱਥੇ 200 ਘਰ ਹੈ ਜਾਂ 400 ਘਰ ਹੈ, ਉੱਥੇ ਇਸ ਤਰ੍ਹਾਂ ਦੀ ਜਿਹੜੀ ਇਹਨਾਂ ਦੀ ਮਤਲਬ ਰਸਮਾਂ ਇੱਕ ਬੱਚਿਆਂ ਦਾ ਕਰਨ ਵਾਲਾ ਸਿਸਟਮ ਹੈ, ਇਸ ਨੂੰ ਨਾ ਮਨਜ਼ੂਰੀ ਮਿਲੇ ਤਾਂ ਅੱਛਾ ਹੈ, ਕਿਉਂਕਿ ਪਿੰਡ ਦੇ ਵਿੱਚ ਫਿਰ ਇਸ ਦੇ ਨਾਲ ਦੁਸ਼ਮਣੀ ਵਾਲਾ ਮਸਲਾ ਹੋ ਜਾਂਦਾ ਜੀ, ਦੁਸ਼ਮਣੀਆਂ ਵੱਧ ਜਾਂਦੀਆਂ ਨੇ।
ਹੂੰ ਜੀ। ਹੂੰ ਜੀ ਬਿਲਕੁਲ।
ਲੜਕੀ ਹੁੰਦੀ ਹੈ ਭੈਣ, ਇੱਕ ਬੱਚੀ ਹੁੰਦੀ ਹੈ, ਫਿਰ ਉਹ ਇੱਕ ਵਹੁਟੀ ਦੇ ਰੂਪ ਦੇ ਵਿੱਚ ਵਗ ਜਾਂਦੀ ਹੈ।
ਹੂੰ
ਮਤਲਬ ਕੁਝ ਲੋਕ ਫਿਰ ਉਹਨੂੰ ਉਸ ਨਜ਼ਰੀਏ ਨਾਲ ਦੇਖਦੇ ਨੇ, ਕੁਝ ਉਸ ਨਜ਼ਰੀਏ ਨਾਲ ਦੇਖਦੇ, ਲੜਾਈ ਝਗੜੇ ਹੋਣ ਦਾ ਡਰ ਰਹਿੰਦਾ।
ਜੀ
ਚਲੋ ਸ਼ਹਿਰਾਂ ਦੇ ਵਿੱਚ ਤਾਂ ਇਹ ਹੁੰਦਾ ਵੀ ਘਰ ਕਾਫੀ ਹੁੰਦੇ ਨੇ, ਉੱਧਰੋਂ ਉੱਧਰੀ ਕੋਈ ਜਾਣਦਾ ਨਹੀਂ ਹੁੰਦਾ, ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ, ਦੂਰ ਹੁੰਦੇ ਨੇ। ਇਹ ਗੱਲ ਕਰ ਪਿੰਡ ਦੇ ਵਿੱਚ ਤਾਂ ਸਾਰਾ ਪਿੰਡ ਇੱਕ ਦੂਜੇ ਨੂੰ ਜਾਣਦਾ ਹੁੰਦਾ। ਇਸ ਕਰਕੇ ਮਤਲਬ ਇਹਦੇ ਉੱਤੇ ਥੋੜੀ ਜਿਹੀ ਸਰਕਾਰ ਨੂੰ ਨਜ਼ਰਸਾਨੀ ਕਰਕੇ ਇਹਦੇ ਵਿੱਚ ਅਮੈਂਡਮੈਂਟ ਕਰਕੇ ਪਿੰਡਾਂ ਤੇ ਜਿਹੜੇ ਇਸ ਤਰ੍ਹਾਂ ਦੇ ਕਾਨੂੰਨ ਨੇ ਇਹਨਾਂ ਨੂੰ ਲਾਗੂ ਨਹੀਂ ਕਰਨਾ ਚਾਹੀਦਾ।
ਜੀ ਬਿਲਕੁਲ। ਮਿਹਰਬਾਨੀ ਰਜਿੰਦਰ ਜੀ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ।
ਧੰਨਵਾਦ।
ਜੀ, ਸ਼ੁਕਰੀਆ। ਸੋ ਦੋਸਤੋ, ਇਹ ਸੀ ਰਜਿੰਦਰ ਜੀ, ਜਿਨ੍ਹਾਂ ਨੇ ਕਿ ਸਾਡੇ ਨਾਲ ਅੱਜ ਦੋ ਵਿਸ਼ਿਆਂ ਤੇ ਗੱਲਬਾਤ ਕੀਤੀ ਹੈ। ਇੱਕ ਤਾਂ ਭੀਖ ਮੰਗਣ ਦੇ DNA test ਦੇ ਲਈ ਕਿ ਉਹਨਾਂ ਦਾ ਹੋਣਾ ਚਾਹੀਦਾ ਹੈ ਜਿਨ੍ਹਾਂ ਦੇ ਬੱਚੇ ਮਾਂ-ਬਾਪ ਤੋਂ ਦੂਰ ਹੋ ਗਏ ਨੇ, ਜਾਂ ਹਸਪੀਟਲਾਂ ਦੇ ਵਿੱਚੋਂ ਇੱਕ ਦਿਨ ਦਾ ਬੱਚਾ ਚੋਰੀ ਹੋ ਗਿਆ ਜਾਂ 2 ਦਿਨ ਦਾ ਬੱਚਾ ਚੋਰੀ ਹੋ ਗਿਆ, ਜਾਂ ਸਕੂਲ ਤੋਂ ਘਰ ਵਾਪਸ ਨਹੀਂ ਆਇਆ, ਜਾਂ ਸਕੂਲ ਜਾਂਦੇ ਜਾਂਦੇ ਨੂੰ ਹੀ ਰਸਤੇ ਦੇ ਵਿੱਚੋਂ ਜਿਹੜਾ ਬੱਚਾ ਕੀ ਹੈ ਗਾਇਬ ਹੋ ਜਾਂਦਾ, ਜਿਨ੍ਹਾਂ ਦੀ ਭਾਲ ਹਜੇ ਤੱਕ ਮਾਪੇ ਕਰ ਰਹੇ ਨੇ ਤੇ ਉਹ ਨਹੀਂ ਲੱਭੇ। ਪਰ ਅਕਸਰ ਸਾਨੂੰ ਸੁਣਨ ਨੂੰ ਮਿਲਦਾ, ਫਿਲਮਾਂ ਦੇ ਵਿੱਚ ਦੇਖਣ ਨੂੰ ਵੀ ਮਿਲਦਾ ਕਿ ਬੱਚਿਆਂ ਨੂੰ ਜੇਕਰ ਕਿਤੇ ਲਾਪਤਾ ਹੁੰਦੇ ਨੇ ਤਾਂ ਉਹਨਾਂ ਦਾ ਕੋਈ ਨਾ ਕੋਈ ਅੰਗ ਜਾਂ ਅੰਗਹੀਨ ਕਰਕੇ ਉਹਨਾਂ ਤੋਂ ਭੀਖ ਹੈ ਜਿਹੜੀ ਉਹ ਜ਼ਬਰਦਸਤੀ ਮੰਗਾਈ ਜਾਂਦੀ ਹੈ। ਉਹਨਾਂ ਦਾ ਕੋਈ ਸਰੀਰ ਦਾ ਅਜਿਹਾ ਅੰਗ ਕੱਟ ਦਿੰਦਾ ਜਿਸਦੇ ਤਰਾਸਦੀ ਦੇ ਕਾਰਨ ਅਸੀਂ ਵੀ ਮਜਬੂਰ ਹੋ ਜਾਂਦੇ ਹਾਂ ਉਹਨਾਂ ਨੂੰ ਪੈਸੇ ਦੇਣ ਦੇ ਲਈ। ਪਰ ਉੱਥੇ ਹੀ ਸਰਕਾਰ ਦਾ ਜਿਹੜਾ ਇਹ ਬਹੁਤ ਹੀ ਚੰਗਾ ਤੇ ਸੋਹਣਾ ਉਪਰਾਲਾ ਸਾਹਮਣੇ ਆਇਆ ਕਿ ਬੱਚਿਆਂ ਦੇ DNA test ਕਰਵਾਏ ਜਾਣ। ਅਸੀਂ ਅਕਸਰ ਦੇਖਦੇ ਹਾਂ, ਜੇਕਰ ਤੁਸੀਂ ਕਦੇ ਨੋਟ ਕੀਤਾ ਹੋਵੇ ਵੀ ਲੰਮੇ ਸਮੇਂ ਤੋਂ ਤੁਸੀਂ ਇੱਕੋ ਰੋਡ ਉੱਤੋਂ ਦੀ ਲੰਘਦੇ ਹੋਵੋ ਤੇ ਲੰਮੇ ਸਮੇਂ ਤੋਂ ਇੱਕੋ ਔਰਤ ਦੇ ਗੋਦੀ ਦੇ ਵਿੱਚ ਬੱਚਾ ਚੁੱਕਿਆ ਹੋਵੇ, ਤੇ ਹੈਰਾਨਗੀ ਦੀ ਗੱਲ ਇਹ ਹੈ ਕਿ ਉਹ ਬੱਚਾ ਵੱਡਾ ਹੀ ਨਹੀਂ ਹੁੰਦਾ। ਅਸੀਂ ਅਕਸਰ ਹੀ ਲੰਘਦੇ ਹਾਂ ਰੋਡ ਦੇ ਉੱਪਰ ਦੀ ਤੇ ਜਦੋਂ ਅਸੀਂ ਬੱਤੀਆਂ ਤੇ ਦੇਖਦੇ ਹਾਂ ਤੇ ਅਜਿਹੀਆਂ ਔਰਤਾਂ ਜਿਨ੍ਹਾਂ ਨਾਲ ਸਾਡੀ ਪਹਿਚਾਣ ਹੋ ਜਾਂਦੀ ਹੈ, 2 ਤੋਂ 3 ਸਾਲ, 3 ਤੋਂ 4 ਸਾਲ ਅਸੀਂ ਲਗਾਤਾਰ ਹੋ ਗਏ ਸਾਨੂੰ ਵੇਖਦਿਆਂ ਨੂੰ, ਤੇ ਉਹਨਾਂ ਦੀ ਗੋਦੀ ਦੇ ਵਿੱਚ 2 ਤੋਂ 3 ਮਹੀਨੇ, 4 ਮਹੀਨੇ ਤੱਕ ਦਾ ਬੱਚਾ ਹੀ ਜਿਹੜਾ ਉਹਨਾਂ ਦੀ ਗੋਦੀ ਦੇ ਵਿੱਚ ਹਮੇਸ਼ਾ ਹੁੰਦਾ ਹੈ। ਤੇ ਅਕਸਰ ਅਸੀਂ ਜਦੋਂ ਇਹ ਚੀਜ਼ ਨੂੰ ਸੋਚਦੇ ਹਾਂ ਕਿ ਕੀ ਉਹ ਬੱਚਾ ਵੱਡਾ ਹੋਇਆ ਹੀ ਨਹੀਂ, ਜਾਂ ਫਿਰ ਵੀ 2-4 ਮਹੀਨਿਆਂ ਦੇ ਬਾਅਦ ਓਨੇ ਹੀ ਮਹੀਨੇ ਦਾ ਬੱਚਾ ਜਿਹੜਾ ਇਹਨਾਂ ਦੇ ਕੋਲੇ ਕਿੱਥੋਂ ਆ ਜਾਂਦਾ। ਦੋਸਤੋ, ਜੇਕਰ ਸੋਚਿਆ ਜਾਵੇ ਤਾਂ ਗੱਲ ਬਹੁਤ ਵੱਡੀ ਹੈ, ਸੋਚਣ ਵਾਲੀ ਗੱਲ ਹੈ ਕਿ ਉਹ ਬੱਚੇ ਅਕਸਰ ਨੂੰ ਇਹਨਾਂ ਕੋਲੇ ਇੰਨੀ ਵੱਡੀ ਗਿਣਤੀ ਦੇ ਵਿੱਚ ਆਉਂਦੇ ਕਿੱਥੋਂ ਨੇ। ਤੇ ਨਾਲ ਹੀ ਗੱਲ ਕੀਤੀ ਹੈ ਰਜਿੰਦਰ ਜੀ ਨੇ, ਜਿਵੇਂ ਕਿ ਦੱਸਿਆ ਕਿ ਪਿੰਡਾਂ ਦੇ ਵਿੱਚ ਮਤਾ ਪਾ ਦਿੱਤਾ ਗਿਆ ਕਿ ਜੇਕਰ ਇੱਕ ਪਿੰਡ ਦੇ ਲੜਕਾ ਲੜਕੀ ਵਿਆਹ ਕਰਵਾਉਂਦੇ ਨੇ ਤਾਂ ਉਹਨਾਂ ਦੇ ਪਰਿਵਾਰ ਜੇਕਰ ਉਹਨਾਂ ਦੀ ਸਹਿਮਤੀ ਜਤਾਉਂਦੇ ਨੇ ਤਾਂ ਉਹਨਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ। ਪਰ ਜਿੱਥੇ ਜੇ ਗੱਲ ਕਰੀਏ ਪਿੰਡ ਦੇ ਸਾਡੇ ਭਾਈਚਾਰੇ ਦੀ, ਸਾਡੇ ਕਲਚਰ ਦੀ, ਤਾਂ ਸਾਨੂੰ ਇਹ ਜਿਹੜੀ ਆਗਿਆ ਹੈ ਸਾਡਾ ਜਿਹੜਾ ਸਮਾਜ ਹੈ ਉਹ ਬਿਲਕੁਲ ਨਹੀਂ ਦਿੰਦਾ, ਜਿਸ ਨੂੰ ਦੇਖਦੇ ਹੋਏ ਸਾਨੂੰ ਆਪਸ ਦੇ ਵਿੱਚ ਜਿਹੜੇ ਸਾਡੇ ਵੱਡੇ ਬਜ਼ੁਰਗ ਹੁੰਦੇ ਨੇ ਸ਼ਰਮਿੰਦਾ ਹੁੰਦੇ ਨੇ ਜਾਂ ਫਿਰ ਕੋਈ ਅਜਿਹੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ ਜਿਨ੍ਹਾਂ ਨੂੰ ਕਿ ਅਸੀਂ ਅਕਸਰ ਦੇਖਦੇ ਹਾਂ, ਕਦੇ ਬਾਪ ਨੇ ਸੁਸਾਈਡ ਕਰ ਲਿਆ, ਕਦੇ ਭਰਾ ਨੇ ਕਰ ਲਿਆ ਸ਼ਰਮ ਦੇ ਮਾਰੇ। ਤਾਂ ਸਾਨੂੰ ਚਾਹੀਦਾ ਕਿ ਅਸੀਂ ਅਜਿਹੇ ਕੰਮ ਨਾ ਕਰੀਏ ਕਿ ਜਿਸ ਦੇ ਨਾਲ ਸਾਡੇ ਮਾਂ-ਬਾਪ ਦਾ ਸਿਰ ਨੀਵਾਂ ਹੋਵੇ। ਅਸੀਂ ਹਮੇਸ਼ਾ ਉਹਨਾਂ ਦੀਆਂ ਅੱਖਾਂ ਤੇ ਉਹਨਾਂ ਦਾ ਸਰ ਆ ਜਿਹੜਾ ਫਕਰ ਦੇ ਨਾਲ ਉੱਚਾ ਰੱਖੀਏ। ਜੋ ਕਿ ਵਿਆਹ ਕਰਵਾਉਣ ਦੀ ਗੱਲ ਹੈ, ਤੇ ਜੇਕਰ ਤੁਸੀਂ ਕਿਤੇ ਹੋਰ ਪਿੰਡ ਦੇ ਵਿੱਚ ਵਿਆਹ ਕਰਵਾਉਂਦੇ ਹੋ ਤਾਂ ਉਸ ਨੂੰ ਤੁਹਾਨੂੰ ਕੋਈ ਵੀ ਕੁਛ ਨਹੀਂ ਕਹਿੰਦਾ, ਪਰ ਇੱਕ ਪਿੰਡ ਦੇ ਵਿੱਚ ਰਹਿ ਕੇ ਹੀ ਤੁਸੀਂ ਉੱਥੇ ਹੀ ਮਾਪਿਆਂ ਦੇ ਸਾਹਮਣੇ ਵੀ ਹੋਣਾ ਤੇ ਉੱਥੇ ਤੁਸੀਂ ਆਪਣੀ ਨਵੀਂ ਦੁਨੀਆ ਸ਼ੁਰੂ ਕਰ ਰਹੇ ਹੋ ਤੇ ਉਹਦੇ ਵਿੱਚ ਜਿਹੜਾ ਕਿ ਤਕਰਾਰਬਾਜ਼ੀ ਪਿੰਡ ਦੇ ਵਿੱਚ ਹੀ ਤੁਹਾਡੀ ਇੱਕ ਦੂਸਰੇ ਨਾਲ ਸ਼ੁਰੂ ਹੋ ਜਾਂਦੀ ਹੈ। ਸੋ ਦੋਸਤੋ, ਇਹ ਸੀ ਅੱਜ ਸਾਡੇ 11 ਵਜੇ ਲਾਈਵ ਪ੍ਰੋਗਰਾਮ ਦੀ ਵਿਸ਼ੇ ਤੇ ਅਪਡੇਟ, ਤੇ ਦੇ ਨਾਲ ਹੀ ਅਸੀਂ ਨਵਾਂ ਪ੍ਰੋਗਰਾਮ ਲੈ ਕੇ ਕੋਈ ਹਾਜ਼ਰ ਹੋਵਾਂਗੇ। ਹੁਣ ਮੈਨੂੰ ਦੇਵੋ।